ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Himmat Aujla vlogs ਦੇ ਉੱਪਰ। ਤੇ ਤੁਸੀਂ ਵੇਖ ਰਹੇ ਹੋਵੋਗੇ ਕਿ ਅੱਜ ਵੀਡੀਓ ਦੀ ਸ਼ੁਰੂਆਤ ਕਿੱਥੋਂ ਹੋ ਰਹੀ ਆ। ਅੱਜ ਮੈਂ ਤੁਹਾਨੂੰ ਦੱਸ ਦੇਵਾਂ ਕਿ Sunday ਆ, ਐਤਵਾਰ ਆ, ਇਸ ਕਰਕੇ ਦਫ਼ਤਰ ਕੋਈ ਨਹੀਂ ਅੱਜ ਖੁੱਲ੍ਹਣਾ। ਜਿਹੜਾ ਕੱਲ੍ਹ ਦਫ਼ਤਰ ਦੀ ਤੁਸੀਂ ਵੀਡੀਓ ਵੇਖੀ ਉਹੀ ਖੁੱਲ੍ਹਾ ਹੋਏਗਾ, ਤੇ ਬਾਕੀ ਸਾਡੀਆਂ ਜੋ ਦੂਸਰੇ ਦੋ ਦਫ਼ਤਰ ਨੇ, ਲੈਬਸ ਨੇ, ਉਹ ਬੰਦ ਨੇ ਅੱਜ। ਇਸ ਕਰਕੇ ਟਾਈਮ ਹੋ ਗਿਆ ਸਵਾ ਇੱਕ ਤੇ ਵਲੌਗ ਹੁਣ ਸ਼ੁਰੂ ਕੀਤਾ। ਤੇ ਕਿਉਂਕਿ Sunday ਹੁੰਦਾ, ਤੁਹਾਨੂੰ ਪਤਾ Sunday ਵਾਲੇ ਦਿਨ ਫਿਰ ਸਾਰੇ ਕੰਮਕਾਰ, ਸਫਾਈ, ਜੋ ਵੀ ਨਹਾਈ ਧੋਈ ਸਭ ਕੁਝ ਕਰਨਾ ਹੁੰਦਾ ਹੈ ਨਾ ਬੱਚੇ ਨੂੰ ਜੋ ਵੀ ਆ। ਤੇ ਉਹ ਸਾਰੇ ਕੰਮਕਾਰ ਕਰਕੇ ਆਪਾਂ ਅੱਜ ਹੁਣੇ ਜਸਟ ਫ੍ਰੀ ਹੋਏ ਆ। ਤੇ ਨਾਲੇ ਮੈਂ ਸੋਚਿਆ ਵਲੌਗ ਬਣਾ ਲਾਂ। ਨਾਲੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਅੱਠ ਤਰੀਕ ਹੋ ਗਈ ਆ, ਦਿਨ ਵਿੱਚ ਕੱਲ੍ਹ ਦਾ ਰਹਿ ਗਿਆ, ਪਰਸੋਂ ਸਾਡਾ event ਹੈ। ਇਸ ਕਰਕੇ ਜਿਹੜੀਆਂ event ਵਾਲੇ ਦਿਨ ਜਿਨ੍ਹਾਂ ਨੇ ਰਾਸ਼ਨ ਲੈਣ ਆਉਣਾ ਹੁੰਦਾ ਹੈ, ਉਹਨਾਂ ਦੀਆਂ ਜਿਹੜੀਆਂ ਐਂਟਰੀਜ਼ ਪੈਣੀਆਂ ਨੇ, ਆਪਾਂ ਉਹ ਵਾਲੇ ਡਾਕੂਮੈਂਟ ਦੇ ਪ੍ਰਿੰਟ ਕੱਢਣ ਲੱਗੇ ਹਾਂ। ਤੇ ਨਾਲੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਹਾਂ, ਨਾਲੇ ਤੁਹਾਨੂੰ ਇਹ ਵੀ ਇੱਕ ਸਾਡਾ ਜਿਹੜਾ ਫੋਰਮੈਟ ਹੈ ਉਹ ਵੀ ਦੱਸ ਦਿੰਦੇ ਹਾਂ ਕਿ ਇਹ ਵੀ ਸਿਸਟਮ ਹੁੰਦਾ। ਤੇ ਨਾਲੇ ਤੁਹਾਨੂੰ ਇਹ ਸਾਰਾ ਕੁਝ ਦੱਸਦੇ ਹਾਂ, ਨਾਲੇ ਤੁਹਾਨੂੰ ਆਪਾਂ ਵਲੌਗ ਦੀ ਸ਼ੁਰੂਆਤ ਕਰਕੇ ਸਭ ਕੁਝ ਦੱਸ ਦਿੰਦੇ ਹਾਂ। ਬਾਕੀ ਕਮੈਂਟ ਕਰਿਆ ਕਰੋ, ਕਮੈਂਟਸ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦੇ ਵਲੌਗਸ ਆਪਾਂ ਲੈ ਕੇ ਆਈਏ, ਤੁਹਾਨੂੰ ਵਲੌਗ ਕਿਵੇਂ ਲੱਗਦੇ ਨੇ, ਵਲੌਗ ਆਪਾਂ ਕੰਟੀਨਿਊ ਰੱਖੀਏ ਜਾਂ ਨਹੀਂ ਰੱਖੀਏ, ਇਹ ਸਾਰਾ ਕੁਝ ਪਲੀਜ਼ ਤੁਸੀਂ ਜ਼ਰੂਰ ਦੱਸਿਆ ਕਰੋ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ। ਤੇ ਕੱਲ੍ਹ ਦੀ ਵੀਡੀਓ ਅਸੀਂ ਲੈ ਕੇ ਆਵਾਂਗੇ ਕਿ ਜਿਹੜੀ ਆਪਾਂ ਪਰਸੋਂ event ਵਾਸਤੇ ਰਾਸ਼ਨ ਜਿਹੜਾ ਪੈਕ ਹੋਇਆ ਪਿਆ ਏ, ਉਹਦੀਆਂ ਕਿੱਟ ਬਣਾਉਣੀ ਹੈ। ਜਿਵੇਂ ਸਾਰਾ ਰਾਸ਼ਨ ਵੱਖਰਾ ਵੱਖਰਾ ਸੈਪਰੇਟ ਪਿਆ ਹੁੰਦਾ ਵਾ, ਆਪਾਂ ਸਾਰੇ ਨੂੰ ਇੱਕ ਜਗ੍ਹਾ ਇੱਕ ਇੱਕ ਜਗ੍ਹਾ ਕਿੱਟ ਬਣਾਉਣੀ ਹੁੰਦੀ ਹੈ, ਇੱਕ ਲਿਫਾਫੇ ਵਿੱਚ ਪਾ ਕੇ ਸਾਰਾ ਕੁਝ। ਤੇ ਕੱਲ੍ਹ ਨੂੰ ਸਾਰਾ ਪ੍ਰੋਸੈਸ ਉਹ ਦੱਸਾਂਗੇ, ਕੌਣ ਕੌਣ ਸਾਡੇ ਨਾਲ ਕਰਵਾਉਂਦਾ ਇਹ ਕੰਮ, ਵਲੰਟੀਅਰਸ ਆਉਂਦੇ ਨੇ ਜਾਂ ਜਿਹੜੀਆਂ ਬੀਬੀਆਂ ਭੈਣਾਂ ਆਉਂਦੀਆਂ ਸਾਰੀਆਂ, ਤੁਹਾਡੇ ਨਾਲ ਸਾਰਿਆਂ ਨਾਲ ਮਿਲਾਵਾਂਗੇ। ਤੇ ਵੀਡੀਓਸ ਨਾਲ ਜੁੜੇ ਰਹੋ। ਆਓ ਆਪਾਂ ਹੁਣ ਡਾਕੂਮੈਂਟ ਦੇ ਪ੍ਰਿੰਟ ਕੱਢ ਲੈਂਦੇ ਹਾਂ। ਮੈਂ ਥੋੜ੍ਹੀ ਜਿਹੀ ਸੈਟਿੰਗ ਕਰਕੇ ਫਿਰ ਤੁਹਾਨੂੰ ਮਿਲਦੀ ਹਾਂ। ਆਹ ਵੇਖੋ, ਜਿਵੇਂ ਪਿਛਲੇ ਮਹੀਨੇ ਇੱਥੇ ਦਸ ਗਿਆਰਾਂ ਚੌਵੀ ਦੇ ਆਪਾਂ ਪ੍ਰਿੰਟ ਕੱਢੇ ਸੀਗੇ, ਇੱਦਾਂ ਹੀ ਅੱਜ ਅਸੀਂ ਹੁਣ ਬਾਰਾਂ ਦੇ ਕੱਢਾਂਗੇ, ਮਤਲਬ ਬਾਰ੍ਹਵੇਂ ਮਹੀਨੇ ਦੇ।
ਉਹ ਥੋੜਾ ਜਿਹਾ ਕੰਮ ਤੁਹਾਡੇ ਕੋਲ ਅੜ ਗਿਆ ਵਾ ਹੁਣ ਮੈਂ ਕੀ ਕਰਾਂ ਹੁਣ।
ਕਹਿੰਦੇ ਕੋਚ ਸਾਹਿਬ ਆਪ ਮੁਹਰੇ ਹੋਏ ਨੇ।
ਕੋਚ ਸਾਹਿਬ ਰਹਿੰਦੇ ਮੂਹਰੇ ਆ ਕਿ ਕੋਚ ਸਾਹਿਬ ਤੋਂ ਬਗੈਰ ਤੁਹਾਡੀ ਗੱਲ ਨਹੀਂ ਬਣਨੀ।
ਨਹੀਂ, ਤੁਹਾਨੂੰ ਪਤਾ ਨਹੀਂ ਨਾ, ਮੈਂ ਪਹਿਲਾਂ ਵੀ ਕਲਿੱਪ ਲੈ ਚੁੱਕੀ ਹਾਂ ਤੇ ਥੋੜ੍ਹੀ ਜਿਹੀ ਪਰੇਸ਼ਾਨੀ ਆ ਗਈ ਸੀ ਜਿਹੜੀ ਫਿਰ ਕੋਚ ਸਾਹਿਬ ਆਪ ਅੱਗੇ ਆਏ ਨੇ। ਸਰ, ਕੀ ਹੋ ਰਿਹਾ ਜਰਾ ਦੱਸਿਓ।
ਤੁਹਾਨੂੰ ਪਤਾ ਤਾਂ ਹੈਗਾ,
ਮੈਨੂੰ ਪਤਾ ਨਾ, ਸੰਗਤ ਨੂੰ ਨਹੀਂ ਨਾ ਪਤਾ।
ਤੁਹਾਨੂੰ ਤਾਂ ਕੋਈ ਨਹੀਂ ਪਤਾ ਹੈਗਾ।
ਦੱਸਿਓ।
ਇਹ ਜਿਹੜੇ ਹਰ ਮਹੀਨੇ ਦੀ ਡਿਟੇਲ ਨਿਕਲਦੀ ਹੈ ਨਾ ਕਿ ਕਿਹੜੇ ਕਿਹੜੇ ਰਾਸ਼ਨ ਲੈ ਕੇ ਗਏ ਆ, ਉਹਨਾਂ ਦੀ ਜਦੋਂ ਕਾਰਡ ਲੈਣਾ ਨਾ, ਜਦੋਂ ਉਹਨਾਂ ਦਾ ਕਾਰਡ ਸਾਡੇ ਕੋਲ ਆ ਜਾਣਾ, ਸਬਮਿਟ ਕਰਵਾ ਦੇਣਾ ਉਹਨਾਂ ਨੇ, ਤੇ ਉਹਦੀ ਫਿਰ ਐਂਟਰੀ ਅਸੀਂ ਆਪਣੇ ਇੱਕ ਪੇਪਰ ਵਰਕ ਦੇ ਰੂਪ ਦੇ ਵਿੱਚ, ਜਿਹੜੇ ਉੱਥੇ ਕੁਲੀਗ ਬੈਠੇ ਹੁੰਦੇ ਆ ਉਹ ਆਪਣੀ ਐਂਟਰੀ ਪਾ ਲੈਂਦੇ ਆ ਕਿ ਸਾਡੇ ਕੋਲ ਵੀ ਰਿਕਾਰਡ ਰਹਿ ਜਾਂਦਾ ਵਾ ਕਿ ਕਿਹੜੇ ਕਿਹੜੇ ਲੈ ਗਏ ਆ, ਕੀ ਕੁਛ ਲੈ ਗਏ ਆ। ਉਹ ਸਾਰੇ ਰਿਕਾਰਡਿੰਗ ਦੇ ਲਈ ਅਸੀਂ ਇੱਕ ਇੱਕ ਫਾਈਲ ਤਿਆਰ ਕਰ ਲੈਂਦੇ ਹਾਂ ਹਰ ਮਹੀਨੇ ਦੀ, ਤੇ ਉਹਦੀ ਬਸ ਥੋੜ੍ਹੀ ਜਿਹੀ ਸੈਟਿੰਗ ਜਿਸ ਤਰ੍ਹਾਂ ਅਗਲੇ ਮਹੀਨੇ ਦੀ ਹੁੰਦੀ ਆ, ਉਹ ਸੈਟਿੰਗ
ਚੱਲ ਰਹੀ ਹੈ।
ਚੱਲ ਰਹੀ।
ਅੱਜ Sunday ਆ, ਫਿਰ ਵੀ ਆਪਾਂ ਸੋਚਿਆ ਕਿ ਚਲੋ ਜਿਹੜੇ ਕੰਮ ਹੋ ਜਾਣ। ਸਰ ਕੱਲ ਨੂੰ ਕਿੱਟ ਬਣਨੀ ਆ
ਹਾਂਜੀ,
ਤੇ ਤੁਸੀਂ ਵਲੰਟੀਅਰਸ ਨੂੰ ਰਿਮਾਈਂਡਰ ਦੇ ਦਿਓ।
ਉਹ ਮੇਰਾ ਕੰਮ ਨਹੀਂ ਹੈ ਜੀ, ਨਾ ਉਹ ਮੇਰਾ ਕੰਮ ਨਹੀਂ ਹੈ,
ਤੁਸੀਂ ਦੇ ਦਿਓ ਨਾ, ਕਹਿ ਦੋ ਹਾਂ ਕਿ ਮੇਰਾ ਕੰਮ ਹੈ।
ਨਾ ਉਹ ਤੁਹਾਡਾ ਕੰਮ ਆ। ਆਪ
ਅਸੀਂ ਤਾਂ ਫਿਰ ਕਹਿ ਹੀ ਦਿੱਤਾ।
ਉਹ ਕੰਮ ਤੁਸੀਂ ਵੇਖੋ ਜੀ, ਹਰ ਹਰ ਕੋਈ ਚਾਹੁੰਦਾ ਵਾ ਕਿ ਮੇਰੇ ਗਲੋਂ ਕੁਛ ਨਾ ਕੁਛ ਲੱਥ ਜਾਵੇ, ਹੈਂ। ਤੇ ਮੈਨੂੰ ਸਾਰਾ ਕੁਝ ਪਤਾ ਵਾ ਕਿ ਇਹ ਬੰਦਾ ਕਿਹੋ ਜਿਹਾ ਦਿਮਾਗ ਚੱਕੀ ਫਿਰਦਾ ਵਾ, ਕਿ ਇਹਦਾ ਸਟ੍ਰੈਸ ਨਾਲ ਭਰਿਆ ਦਿਮਾਗ ਆ, ਤਾਂ ਵੀ ਅਗਲੇ ਲੋਕੀ ਤਰਸ ਨਹੀਂ ਕਰਦੇ। ਵੇਖੋ,
ਹਾਏ ਰੱਬਾ, ਤਰਸ ਕਰ ਕਰਦੇ ਮੈਨੂੰ ਤੁਹਾਡਾ।
ਜਿਹੜਾ ਕੰਮ ਆਪ ਕਰ ਸਕਦੇ ਉਹੀ ਕੰਮ ਮੈਨੂੰ ਕਰਨਾ ਪੈਂਦਾ ਆ।
ਹਮ। ਚਲੋ ਜੀ, ਮਿਲਦੇ ਹਾਂ ਅੱਗੇ ਅੱਗੇ।
ਸਾਰੀ ਦਿਹਾੜੀ ਦਾ ਜਿਹੜਾ ਤੁਹਾਨੂੰ ਰਿਵਿਊ ਆ ਨਾ, ਉਹ ਸ਼ਾਮ ਤੱਕ ਤੁਹਾਨੂੰ ਮਿਲ ਜਾਣਾ। ਅੱਜ ਇੰਨਾ ਖਾਸ ਨਹੀਂ ਹੋਣਾ ਪਰ ਅੱਜ, ਕਿਉਂਕਿ ਅੱਜ ਛੁੱਟੀ ਆ, ਅੱਜ ਅੱਜ ਘੁੰਮਣਾ ਫਿਰਨਾ ਨਹੀਂ ਅਸੀਂ। ਅੱਜ ਬਸ ਇਸ ਤਰ੍ਹਾਂ ਹੀ ਆ ਕਿ time time pass time pass ਕਰਨ ਵਾਲੀ ਗੱਲ ਹੈ। ਸਭ ਤੋਂ ਭੈੜਾ ਐਤਵਾਰ ਹੁੰਦਾ ਜੀ, ਹਨਾ।
ਸਹੀ ਗੱਲ ਆ,
ਐਤਵਾਰ ਦੇ ਦਿਨ ਆਪਣਾ ਦਿਨ ਬਤੀਤ ਕਰਨਾ ਸਭ ਤੋਂ ਜ਼ਿਆਦਾ ਔਖਾ ਵਾ, ਬੋਰਿੰਗ ਡੇ।
ਬੋਰਿੰਗ ਡੇ।
ਉਹ ਵੀ ਸਭ ਤੋਂ ਜ਼ਿਆਦਾ ਬੋਰਿੰਗ ਡੇ ਉਦੋਂ ਹੁੰਦਾ ਵਾ ਕਿ ਜਦੋਂ ਤੁਸੀਂ ਘਰੇ ਬੈਠੇ ਰਹਿੰਦੇ ਜੀ, ਹਨਾ।
ਮੈਂ ਖਾਸ ਕਰਕੇ।
ਇਸੇ ਕਰਕੇ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਸਾਨੂੰ ਕੋਈ ਨਾ ਕੋਈ ਇਨਕੁਆਇਰੀ ਕੱਢ ਲਈਏ, ਪਰ ਅੱਜ ਦਸ ਤਰੀਕ ਨੇੜੇ ਆ, ਪਰਸੋਂ ਦਸ ਤਰੀਕ, ਅੱਜ ਅੱਠ ਤਰੀਕ ਹੋ ਗਈ ਪਰਸੋਂ, ਹਾਂ ਕੱਲ੍ਹ ਦਾ ਦਿਨ, ਕੱਲ੍ਹ ਕਿੱਟ ਬਣਨੀ ਆ।
ਹਾਂਜੀ, ਕੱਲ ਦਾ ਦਿਨ ਰਹਿ ਗਿਆ।
ਅੱਜ ਹੋਰ ਵੀ ਕਈ ਕੰਮ ਹੈਗੇ ਆ ਜਿਹੜੇ ਕੰਮ ਅਸੀਂ ਨਿਪਟਾਉਣੇ ਆ ਸ਼ਾਮ ਤੱਕ। ਆਟੇ ਦੀ ਭਰਵਾਈ ਜਿਹੜੀ ਆ, ਹੁਣ ਮੈਂ ਤੁਹਾਨੂੰ ਇੱਕ ਇਹ ਵੀ ਗੱਲ ਦੱਸਦਾ ਕਿ ਪਹਿਲੋਂ ਪਹਿਲੋਂ ਹੁੰਦਾ ਕੀ ਸੀ ਕਿ ਜਿਹੜੀ ਚੱਕੀ ਤੋਂ ਆਟਾ ਲਈਦਾ ਸੀ ਨਾ, ਉਸੇ ਚੱਕੀ ਤੋਂ ਹੀ ਉਹਨਾਂ ਦੇ ਜਿਹੜੇ ਤੋੜੇ ਹੁੰਦੇ ਸੀ ਉਹਨਾਂ ਦੇ ਨਾਮ ਦੇ ਉੱਤੇ, ਉਹ ਅਸੀਂ ਭਰਵਾ ਲੈਂਦੇ ਹਾਂ, ਦਸ ਕਿੱਲੋ ਦਾ, ਪੰਦਰਾਂ ਕਿੱਲੋ ਦਾ ਜਾਂ ਪੰਜ ਕਿੱਲੋ ਦਾ, ਹਨਾ। ਤੇ ਉਹ ਜਦੋਂ ਭਰਵਾ ਕੇ ਤੇ ਅਸੀਂ ਜਦੋਂ ਡਿਸਟਰੀਬਿਊਟ ਕਰ ਦੇਣਾ, ਤੇ ਸਾਡੇ ਕੋਲ ਮਾਤਾਵਾਂ ਕਈ ਆਉਣੀਆਂ, ਕਈ ਬਜ਼ੁਰਗ ਲੇਡੀਜ਼ ਆਉਣੀਆਂ ਕਿ ਤੁਹਾਡੇ ਕੋਲ ਰਾਸ਼ਨ ਖੜਿਆ ਸੀ, ਆਟਾ ਖੜਿਆ ਸੀ ਨਾਲ, ਤੇ ਸਾਡਾ ਨਸ਼ੇੜੀ ਪੁੱਤ ਜਿਹੜਾ ਵਾ ਆਟਾ ਚੁੱਕ ਕੇ ਤੇ ਜਿਹੜਾ ਢਾਈ ਤਿੰਨ ਸੌ ਦਾ ਦਸ ਕਿੱਲੋ ਦਾ ਆਟਾ ਆਉਂਦਾ ਵਾ, ਉਹ ਸਾਰਾ ਸੌ ਰੁਪਈਏ ਦਾ ਵੇਚ ਗਿਆ। ਉਸ ਤੋਂ ਬਾਅਦ ਫਿਰ ਇੱਕ ਹਿੰਮਤ ਐਨ ਜੀ ਓ ਦਾ ਅਸੀਂ ਇੱਕ ਨਾ ਤੋੜਾ ਹੀ ਬਣਾਤਾ, ਉਹਦੇ ਛਪਵਾਤੇ ਤੋੜੇ, ਉਹਦੇ ਉੱਤੇ ਲਿਖਾਤਾ ਨਾਟ ਫੋਰ ਸੇਲ, ਕਿ ਇੱਕ ਤੇ ਲੈਣ ਵਾਲੇ ਨੂੰ ਸ਼ਰਮ ਆਊਗੀ ਤੇ ਇੱਕ ਵੇਚਣ ਵਾਲੇ ਨੂੰ ਸ਼ਰਮ ਆਊਗੀ। ਚਲੋ ਵੇਚਣ ਵਾਲੇ ਨੂੰ ਤਾਂ ਸ਼ਰਮ ਆਉਣੀ ਨਹੀਂ, ਉਹ ਤੇ ਕੀ ਨਾਂ ਦਾ ਜਿਹੜੇ ਬੇਸ਼ਰਮ ਹੋ ਕੇ ਵੇਚ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪੂਰਤੀ ਹੁੰਦੀ ਆ ਕਿ ਸਾਡਾ ਕਿਸੇ ਨਾ ਕਿਸੇ ਤਰੀਕੇ ਨਾਲ ਸਾਡਾ ਡੰਗ ਪੂਰਾ ਹੋ ਜਾਏ ਨਸ਼ੇ ਦਾ।
ਬੇਸ਼ਰਮ ਹੋ ਕੇ ਵੇਚਣ ਗਿਆ ਹੈ।
ਤੇ ਬਾਕੀ ਇਹ ਹੈ ਕਿ ਜਦੋਂ ਦਾ ਉਹ ਕੀਤਾ ਨਾ, ਪੰਜ ਕੁ ਸਾਲ ਹੋ ਗਏ ਮੇਰੇ ਖਿਆਲ 'ਚ ਤੋੜੇ ਛਾਪਦਿਆਂ ਨੂੰ, ਤੇ ਪੰਜਾਂ ਸਾਲਾਂ ਦੇ ਵਿੱਚ ਅੱਜ ਤੱਕ ਸਾਨੂੰ ਕਿਸੇ ਮਾਤਾ, ਕਿਸੇ ਭੈਣ, ਕਿਸੇ ਬਜ਼ੁਰਗ ਵੱਲੋਂ ਇਹ ਗੱਲ ਨਹੀਂ ਸਾਡੇ ਕੋਲ ਆਈ ਕਿ ਸਾਡਾ ਆਟਾ ਜਾਂ ਰਾਸ਼ਨ ਜਿਹੜਾ ਵਾ ਉਹ ਸਾਡਾ ਵੇਚ ਦਿੱਤਾ ਗਿਆ ਸਾਡੇ ਪੁੱਤ ਨਸ਼ੇੜੀ ਵੱਲੋਂ। ਤੇ ਉਸ ਚੀਜ਼ ਦਾ ਇੱਕ ਬੈਨੀਫਿਟ ਸਾਨੂੰ ਕਿਸੇ ਵੀਰ ਨੇ ਸਲਾਹ ਦਿੱਤੀ ਸੀ ਇਹ ਕਿ ਆਪਣੇ ਤੋੜੇ, ਆਪਣੇ ਲਿਫਾਫੇ, ਆਪਣਾ ਸਾਰਾ ਕੁਝ ਆਪਣਾ ਛਪਾ ਲਓ।
ਹਾਂ, ਕੱਲ ਨੂੰ ਲਿਫਾਫੇ ਵਗੈਰਾ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਕੱਲ ਦੀ ਵੀਡੀਓ 'ਚ ਦਿਖਾਵਾਂਗੇ।
ਹਾਂ,
ਤੇ ਬਾਕੀ ਜਦੋਂ ਤੁਸੀਂ ਜਾਓਗੇ ਨਾ ਚੱਕੀ ਤੇ ਆਟਾ ਭਰਵਾਉਣ ਲਈ, ਤੁਸੀਂ ਉੱਥੇ ਕਲਿੱਪ ਲਿਓ, ਉਹ ਮੈਂ ਵੀਡੀਓ ਵਿੱਚ ਐਡ ਕਰ ਦੂੰਗੀ।
ਉਹ ਕਲਿੱਪ ਇਹਨਾਂ ਨੂੰ ਤੁਹਾਡੇ ਸਾਹਮਣੇ ਮੈਂ, ਉਹ ਵੀ ਸਾਨੂੰ ਤੰਗ ਕਰਦੇ ਥੋੜੇ ਜਿਹੇ।
ਨਹੀਂ, ਤੁਸੀਂ ਉਹ ਵੀ ਕਰਿਓ, ਸ਼ੂਟ ਕਰਿਓ ਤੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ।
ਹਾਂ, ਇਹਦਾ ਮੈਂ ਪ੍ਰਿੰਟ ਕੱਢਦਾ ਇਹਦਾ,
ਮੈਂ ਕੱਢਦੀ ਹਾਂ ਪ੍ਰਿੰਟ ਆਪੇ, ਉਹ ਬਾਰਾਂ ਕਰਨਾ ਨਾ, ਦਸ ਬਾਰਾਂ ਚੌਵੀ ਕਰਨਾ।
ਮੈਂ ਕਰ ਹੀ ਦਿੰਦਾ।
ਕਰ ਦਿਓ ਫਿਰ। ਬਹੁਤ ਬਹੁਤ ਤੁਹਾਡਾ ਧੰਨਵਾਦ। ਕਿੱਥੇ ਦੇਣ ਦੇਵਾਂਗੇ ਤੁਹਾਡਾ।
ਬਾਰਾਂ,
ਬਸ ਖਤਮ ਗੱਲਾਂ ਤੁਹਾਡੇ ਕੋਲ?
ਹਾਂਜੀ,
ਓਕੇ ਜੀ, ਮਿਲਦੇ ਹਾਂ ਥੋੜੇ ਟਾਈਮ ਤੱਕ, ਫਾਈਲ ਬਣਾ ਕੇ ਮਿਲਦੇ ਹਾਂ।
ਥੋੜੇ ਟਾਈਮ ਤੱਕ।
ਹਾਂਜੀ, ਕੱਢ ਦਿਓ। ਮੈਂ ਸਾਰਿਆਂ ਦੀ ਜਾਣਕਾਰੀ ਲਈ ਇੱਕ ਚੀਜ਼ ਹੋਰ ਦੱਸਣਾ ਚਾਹੁੰਦੀ ਹਾਂ।
ਹਾਂਜੀ, ਦੱਸੋ।
ਸਰ ਅੱਜ ਕੱਲ੍ਹ ਸਨੈਪਚੈਟ ਤੇ ਕਾਫੀ ਜ਼ਿਆਦਾ ਐਕਟਿਵ ਨੇ, ਬਹੁਤ ਸਾਰੀਆਂ ਕੀ ਕਹਿੰਦੇ ਹੁੰਦੇ ਨੇ ਸਟੋਰੀਜ਼ ਪਾ ਰਹੇ ਨੇ।
ਪੰਜ ਲੱਖ ਅੱਸੀ ਹਜ਼ਾਰ ਫੋਲੋਵਰ ਨੇ।
ਨਹੀਂ ਜੀ, ਮੈਂ ਦਿਖਾਤੇ ਨੇ ਫੋਲੋਅਰ ਵੀ।
ਅਠਵੰਜਾ ਅਠਵੰਜਾ ਫੋਲੋਵਰ ਨੇ, ਮਤਲਬ ਪੰਜ ਲੱਖ ਅੱਸੀ।
ਮਤਲਬ ਤਿੰਨ ਦਿਨ ਤੇ ਹੋਏ, ਅੱਜ ਤੀਸਰਾ ਦਿਨ ਹੈ।
ਪੇਪਰ ਕਿੱਥੇ ਹੈ ਚਿੱਟੇ ਵਿੱਚ ਆਏ?
ਇਹ ਨੀਚੇ ਹੀ ਨੇ। ਹਾਂ, ਤੇ ਸਾਰੇ ਜਾਣੇ ਇਹਨਾਂ ਨੂੰ ਸਨੈਪਚੈਟ ਹਿੰਮਤ ਐਨ ਜੀ ਓ ਦੋ ਹਜ਼ਾਰ ਸੋਲਾਂ ਇਹਨਾਂ ਦੀ ਸਨੈਪਚੈਟ I D ਆ। ਤੇ ਇਹਨਾਂ ਨੂੰ ਮਤਲਬ ਸਾਰਾ ਦਿਨ ਉਹਦੇ ਤੇ ਜਿੱਥੇ ਜਿੱਥੇ ਜਾਂਦੇ ਨੇ, ਜੋ ਐਕਟੀਵਿਟੀ ਕਰਦੇ ਨੇ, ਉਹਦੀਆਂ ਸਟੋਰੀਜ਼ ਪਾਉਂਦੇ ਰਹਿੰਦੇ ਨੇ। ਤੇ ਸਾਰੇ ਜਣੇ ਜਾ ਕੇ ਇਹਨਾਂ ਨੂੰ ਸਨੈਪਚੈਟ ਤੇ ਵੀ ਫੋਲੋ ਕਰ ਲਓ।
ਹਾਂਜੀ, ਫੋਲੋ ਜ਼ਰੂਰ ਕਰਿਓ ਜੀ।
ਅੱਜ ਕੱਲ੍ਹ ਨਾ ਮੈਂ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਕਰਾ ਰਹੀ ਹਾਂ, ਤੇ ਦੇਖੋ ਕਿੱਥੋਂ ਰਿਸਪੌਂਸ ਮਿਲਦਾ। ਤੇ ਆਪਾਂ ਫਾਈਲ ਬਣਾ ਕੇ ਫਿਰ ਤੁਹਾਨੂੰ ਮਿਲਦੇ ਹਾਂ। ਦੇਖੋ ਜੀ, ਪ੍ਰਿੰਟ ਨਿਕਲ ਰਹੇ ਨੇ। ਬਸ ਹੁਣ ਆਪਾਂ ਇਹਨਾਂ ਨੂੰ ਲਾਈਨ ਵਾਈਜ਼ ਕਰਕੇ ਤੇ ਫਾਈਲ ਬਣਾ ਦਾਂਗੇ। ਲਓ ਜੀ
ਪੇਪਰ ਇੱਕ ਕੁਆਲਿਟੀ ਨਹੀਂ ਲਈ ਜਾਂਦੀ।
ਸਰ, ਤੁਸੀਂ ਲੈ ਕੇ ਦਿੱਤੇ ਨੇ।
ਆ ਤੁਸੀਂ ਇੱਕ ਸੌ ਇੱਕ ਸੌ ਇਕਿਆਸੀ ਆਉਣਾ, ਇਹ ਤੁਸੀਂ ਛੇੜਿਆ ਨਹੀਂ ਇਹਦਾ।
ਕੀ?
ਇੱਕ ਤਾਂ ਸ਼ੁਰੂ ਕਰਤਾ ਜਾਵੇ।
ਨਹੀਂ, ਸਾਰੇ ਪਰਮਾਨੈਂਟ ਸਲਿੱਪ ਦੀ ਹੈਗੀ ਆ।
ਅੱਛਾ, ਪਰਮਾਨੈਂਟ ਸਲਿੱਪ ਦੀ, ਹਾਂ ਠੀਕ।
ਹਾਂਜੀ ਹਾਂਜੀ, ਨਹੀਂ, ਪਰਮਾਨੈਂਟ ਸਲਿੱਪ ਜਿਹੜੀਆਂ ਸੀ ਕਾਫੀ ਜ਼ਿਆਦਾ ਸੀਗੇ, ਪਰ ਇਹਨਾਂ ਦੇ ਕਾਰਡ ਮੈਂਸ਼ਨ ਹੋ ਗਏ ਨੇ।
ਇਹ ਤੇ ਨਹੀਂ ਆਇਆ ਯਾਰ,
ਹੁਣ ਤੁਹਾਨੂੰ ਇਹ ਸਾਰੇ ਕੰਮ ਕਰਨ ਲਈ ਵੈਸੇ ਮੈਂ ਕਿਹਾ ਨਹੀਂ ਆ, ਤੁਸੀਂ ਆਪ ਹੀ ਕਰ ਰਹੇ ਹੋ।
ਪੂਰੇ ਪ੍ਰਿੰਟ ਚੰਗੇ ਨਹੀਂ ਨਿਕਲੇ ਹੈਂ।
ਕਿਉਂ?
ਆਓ ਸਾਰੇ ਖਤਮ ਹੋ ਗਈ ਇੰਕ, ਖਤਮ ਹੋ ਗਈ।
ਇੰਕ ਖਤਮ ਹੋ ਗਈ? ਕੀ ਆਇਆ ਤੇ? ਅੱਛਾ, ਲਾਸਟ ਵਾਲੀ ਲਾਈਨ ਨਹੀਂ ਆਈ। ਕੋਈ ਗੱਲ ਨਹੀਂ,
ਇੱਥੇ ਇੰਕ ਹੈਗੀ ਸੀ ਨਾ,
ਖਤਮ ਹੋ ਗਈ, ਉਹ ਪਾਤੀ, ਫਿਲ ਕਰਤੀ ਤੁਸੀਂ।
ਚਲੋ ਸੈੱਟ ਕਰ ਲਿਓ। ਮੈਂ ਕਰਦਾ ਉਹਨਾਂ ਨੂੰ ਫੋਨ ਕਿ ਆਪਣੀ ਇੰਕ ਕੱਲ੍ਹ ਪਾ ਜਿਓ। ਪੰਚਿੰਗ ਮਸ਼ੀਨ ਲੱਭ ਗਈ,
ਹਾਂਜੀ।
ਪੂਰਾ ਬਰਾਬਰ ਤੇ ਨਿਕਲਣਾ
ਫਾਈਲ।
ਜੀ। ਹੁਣ ਇੱਥੋਂ ਕਰਦੇ ਹਾਂ ਵਲੌਗ ਦੀ ਐਂਡਿੰਗ। ਅੱਜ ਮੈਂ ਅਸਲ ਦੇ ਵਿੱਚ ਐਤਵਾਰ ਹੋਣ ਕਰਕੇ ਮੈਂ ਰੈਸਟ ਦਾ ਲਾਹਾ ਲਿਆ ਤੇ ਮੈਂ ਸੌਂ ਗਿਆ ਹਾਂ। ਅਸਲ ਦੇ ਵਿੱਚ ਦੋ ਤਿੰਨ ਘੰਟੇ ਸੁੱਤਾ, ਉਹਦੇ ਇਨ ਬਿਟਵੀਨ ਮੇਰੇ ਕੋਲ ਕੋਈ ਕੰਮ ਨਾ ਹੋਇਆ ਤੇ ਅੱਜ ਮਾਫੀ ਦਿਓ, ਅੱਜ ਲੈਂਦੇ ਆ ਤੁਹਾਡੇ ਕੋਲ ਇਜਾਜ਼ਤ। ਵਲੌਗ ਦਾ ਇੱਥੇ ਐਂਡਿੰਗ ਹੁੰਦੀ ਆ, ਕੱਲ੍ਹ ਨਵੇਂ ਵਲੌਗ ਦੇ ਵਿੱਚ ਤੁਹਾਨੂੰ ਮਿਲਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।